ਸੱਚ ਕਰਕੇ ਵਿਖਾ ਦਿੱਤਾ ਕਿ ਪੂਰੇ ਦੇਸ਼ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਅਜ ਕੱਚ ਪੱਤਰ ਕਾਰਨ ਦੇ ਹੱਦ ਤੇ ਇਟਾ ਵੱਡਾ ਅੰਦੋਲਨ ਨਹੀਂ ਹੋਇਆ ਕਿ ਜਦੋਂ ਅੱਜ ਮਾਰਵੇ ਦਾ ਵੱਡਾ ਸ਼ਹਿਰ ਬਖੰਡਾ ਜਾਣ ਕਰਤਾ ਹੋਗੇ ਤੁਸੀਂ ਮੇਰੀ ਜਿੱਥੋਂ ਤੱਕ ਨਹੀਂ ਲਗਾ ਤੈਂਦੀ ਹੈ ਪ੍ਰਧਾਨ ਜੀ ਕਹਿ ਗਏ ਜੀ ਅੰਦਰ ਸਿੱਧ ਗਰਾਹਾਂ ਜੀ ਕਹਿੰਦੇ ਜਗਾ ਵਧੀ ਕਰਨਾ ਕਰੋ ਪੱਤਰ ਕਰ ਉਹ ਇਕੱਠ ਕਰਨਾ ਹੁੰਦਾ ਪ੍ਰਧਾਨ ਜੀ ਖਾਨੋ ਇਹ ਨਹੀਂ ਪਤਾ ਸੀ ਕਿ ਤੁਸੀਂ ਸਾਡੀ ਮੀਤ ਤੋਂ 4-5 ਗੁੜਾ ਇਕੱਠੇ ਹੋ ਜਿਓਗੇ ਸਾਡੀਆਂ ਤਾਂ ਸਾਰੀਆਂ ਮੀਤਾਂ ਹੀ ਇਧੀਆਂ ਉਦੋਂ ਵੱਗ ਤੁਸੀਂ ਜਿਹੜੀਆਂ ਸੰਗੀਤ ਲੈ ਕੇ ਆਏ ਹੋ ਲੋਕ ਲੈ ਕੇ ਆਏ ਹੋ ਤੁਸੀਂ ਤਾਂ ਸਾਡੇ ਹੌਸਲੇ ਦੁਬੇ ਬਲੰਦ ਕਰ ਦਿੱਤੇ ਤੇ ਅੱਜ ਅੱਜ ਕੱਲ੍ਹ ਕਹਿੰਦੇ ਆ ਕਿ ਭਾਰਤ ਦੇ ਇਤਿਹਾਸ ਵਿੱਚ ਚੱਲ ਜਾਂਦਾ ਲਿਖਿਆ ਜਾਣਾ ਹੈ ਅੱਜ ਦਾ ਅੱਜ ਭਾਰਤ ਦੇ ਇਤਿਹਾਸ ਵਿੱਚ ਸਭ ਤੋਂ ਖਾਸ ਹੈ ਕਿਉਂਕਿ ਅੱਜ ਪੰਜਾਬ ਨੇ ਜਿਹੜਾ ਕਿਸਾਨੀਆਂ ਬੋਲਰ ਚ ਪੰਜਾਬ ਨੇ ਜਵਾਰੀ ਕੀਤੀ ਸੀ ਅੱਜ ਜਿੱਥੇ ਪੂਰੇ ਭਾਰਤ ਦੇ ਵਿੱਚ ਪੱਤਰਕਾਰਾਂ ਤੇ ਹਮਲੇ ਹੋ ਰਹੇ ਆ, ਕਤਲ ਹੋ ਰਿਹਾ ਹੈ, ਪੱਤਰਕਾਰਾਂ ਦੇ ਚੈਨਲ ਬੰਦ ਕੀਤੇ ਜਾ ਰਹੇ ਆ, ਜੇਲਾ ਬੰਦ ਕੀਤੇ ਜਾ ਰਹੇ ਆ। ਉੱਥੇ ਵੀ ਪੰਜਾਬ ਦਾ ਲੋਹਾਈ ਕਰ ਰਿਹਾ ਹੈ ਪੰਜਾਬ ਦਾ ਲੋਹਾਈ ਕਰ ਰਿਹਾ ਹੈ ਸਾਡੇ ਸਾਥੀ ਨੇ ਜਿਨ੍ਹਾਂ ਤੇ ਪਰਚਾ ਮਿੰਟੂ ਗੁਰੂ ਸੜਿਆ ਜਦੋਂ ਅਸੀਂ ਚੰਡੀਗੜ੍ਹ ਇਕੱਠੇ ਹੋਏ ਕਹਿੰਦੇ ਕੋਰਟ ਦਾ ਫੈਸਲਾ ਤੱਕ ਆਪਾਂ ਕੁਝ ਨਾ ਕਰੀਏ ਪਰ ਅਸੀਂ ਆਚਾ ਅਸੀਂ ਕੋਰਟ ਤੋਂ ਵੀ ਫੈਸਲਾ ਲੈਣਾ ਹੈ ਕਿ ਸਭ ਤੋਂ ਵੱਡਾ ਫੈਸਲਾ ਅਸੀਂ ਜੱਟਾਂ ਦੀ ਕਚਹਿਰੀ ਤੋਂ ਲੈਣਾ ਹੈ ਏ ਜਨਤਾ ਦੀ ਵਿਚਾਰੀ ਜੇ ਪਰਚਾ ਲੱਗ ਕਰਤਾ ਫਿਰ ਸਰਕਾਰ ਦੀ ਯੋਰ ਤਰੀਕੇ ਪਰਚਾ ਸਟੈਂਡ ਕਰ ਚੁਕੇ ਨਾ ਹੀ ਅੱਜ ਪਰਚਾ ਰੱਦ ਕਰਾਉਣ ਲਈ ਹੈ ਨਾ ਸਾਨੂੰ ਚੇਰਲਾ ਦੀ ਪਰਵਾਹ ਸਾਡੇ ਲੋਕਾਂ ਦੀ ਸਾਡੇ ਜਿੰਨੇ ਮਰਜ਼ੀ ਕੰਮ ਬੰਦ ਹੋ ਜਾਣ ਜਿੰਨੇ ਮਰਜ਼ੀ ਕਰਕੇ ਹੋ ਜਾਣ ਪਰ ਅਸੀਂ ਜਿੱਨਾ ਚਾ ਸਾਡੇ ਲੋਕ ਹੈ ਅਸੀਂ ਲੋਕ ਪੱਥੀ ਕਰਦੇ ਰਹਿਵਾਂਗੇ ਸਾਡੀ ਜਿਹੜੀ ਆਵਾਜ਼ ਹੈ ਔਰ ਲੋਕ ਪੁੱਛੀ ਲਊਗੀ ਬੜੇ ਲੋਕ ਕਹਿੰਦੇ ਆ ਕਿ ਪੱਤਰਕਾਰਾਂ ਨੂੰ ਇਹ ਕਿਉਂ ਜਾਣਦੇ ਜਾਨਣਾ ਚਾਹੀਦਾ ਬਿਲਕੁਲ ਨਹੀਂ ਕਰਨਾ ਚਾਹੀਦਾ ਪਰ ਜਿਵੇਂ ਪਹਿਲਾਂ ਕਹਿਆ ਸੀ ਕਿ ਗੁਰੂ ਗੋਬਿੰਦ ਸਿੰਘ ਫਾਟਿਆ ਨੇ ਕਿਆ ਸੀ ਜਦੋਂ ਸਾਰੇ ਰੀਲੇ ਮੁੱਕ ਜਾਣ ਫਿਰ ਉਹਦੇ ਉੱਤੇ ਆਮ ਆਪ ਕੋਣ ਕਹਿੰਦਾ ਉਹਵੇਂ ਹ ਸਾਰੇ ਹੀਲੇ ਲੋਕੇ ਸੀ ਇਹ ਸਰਕਾਰ ਦੇ ਕੋਲ ਅਸੀਂ ਹਰ ਤਰ੍ਹਾਂ ਦੇ ਦੇਖ ਲਿਆ ਕਿ ਫਿਰ ਲੋਕਾਂ ਦੀ ਨਿਚੇੜੀ ਕਰਵਾਉਂਦਾ ਹੈ ਕਿ ਫਿਰ ਇਹਨਾਂ ਨੂੰ ਦਖਰਾ ਕਰਦਾ ਹੈ ਅੱਜ ਪਤਾ ਲੱਗ ਜੂਗਾ ਇਹ ਸਰਕਾਰਨ کہ پنجاب دے لوگ کس طریقے تے خلاف کھڑے ہیں کس طریقے پترکار نہ کھڑے نے ہیں میں سارے پریس کلبا کا جتوں جتوں بھی پترکار آئے ਮਾਝਾ ਮਾਲਵਾ ਦੁਆਬਾ ਸਾਰੇ ਪਾਸਿਓ ਜਿੰਨੇ ਵੀ ਪੱਤਰਕਾਰ ਆਏ ਆ ਸਾਰਿਆਂ ਨੇ ਪ੍ਰਤੀ ਜਿਹੜਿਆ ਮੰਗ ਪੱਤਰ ਦਿੱਤੇ ਸਾਰਿਆਂ ਨੇ ਵੱਖ-ਵੱਖ ਜਗ੍ਹਾ ਤੇ ਪ੍ਰੋਟੈਸਟ ਕੀਤਾ ਮੇਰਾ ਸਾਰੇ ਆ ਕੇ ਫਿਰ ਚੁੱਕਦਾ ਜੇ ਕਿਸੇ ਪੱਤਰਕਾਰ ਨੂੰ ਮੇਰੇ ਕਿਸੇ ਨਾਲ ਕੋਈ ਠਫਾ ਗਿਲਾ ਵੀ ਹੋਵੇ ਮੈਂ ਸਾਰੇ ਸਾਥੀਆਂ ਤੋਂ ਵੀ ਮਾਫੀ ਮੰਗਦਾ ਹੈ ਕਿ ਤੁਹਾਡੇ ਗਿਲੇ ਗਰੇ ਸਿਰ ਮੱਤੇ ਤੁਸੀਂ ਅੱਜ ਸਾਰੇ हिते आयो तव्हां तनवाद जे विच ग़लती आहे माफ़ी चवां वाहिगुरू जी ख़ालसा वाहिगुरू जी फतिह